ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਸ ਕਰਦਾ ਠੀਕ ਹੋਵੋਗੇ। ਸਦੀਆਂ ਤੋਂ ਇੱਕ ਦੇਸ਼ 'ਚੋਂ ਦੂਜੇ ਦੇਸ਼ ਜਾਣਾ ਕੰਮ ਦੀ ਭਾਲ ਲਈ, ਰੋਜੀ ਰੋਟੀ ਕਮਾਉਣ ਲਈ, ਇਹ ਵਰਤਾਰਾ ਸਦੀਆਂ ਤੋਂ ਚੱਲਦਾ ਆ ਰਿਹਾ। ਪਰ ਜੇ ਮੈਂ ਗੱਲ ਕਰਾਂ ਭਾਰਤ ਦੀ, ਤਾਂ ਸਾਡੇ ਪੰਜਾਬੀ ਸਿੱਧੇ ਅਸਿੱਧੇ ਤੌਰ 'ਤੇ, ਚਾਹੇ ਇੱਕ ਨੰਬਰ 'ਚ, ਦੋ ਨੰਬਰ 'ਚ, ਕਿਵੇਂ ਵੀ ਜਾਣਾ ਪਵੇ, ਇੱਕ ਦੂਜੇ ਦੇ ਮਗਰ ਲੱਗ ਕੇ ਜਾਂ ਬਹੁਤੇ ਮਜਬੂਰੀਆਂ ਵੱਸ ਕੈਨੇਡਾ, ਅਮਰੀਕਾ ਕੀ ਸਾਰੀ ਦੁਨੀਆ ਵਿੱਚ ਜਾਂਦੇ ਨੇ। ਪਰ ਕਈ ਵਾਰੀ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ, ਸੋਚ ਕੇ ਇਹ ਲੱਗਦਾ ਹੈ ਕਿ ਸ਼ਾਇਦ ਸਾਡਾ ਇੱਕ ਪੁੱਟਿਆ ਕਦਮ ਸਾਨੂੰ ਮੌਤ ਦੇ ਮੂੰਹ 'ਚ ਲੈ ਜਾਂਦਾ ਜਾਂ ਉਹ ਇਨਸਾਨ ਕਦੇ ਨਹੀਂ ਮੁੜਦਾ। ਜਿਵੇਂ ਕਿ ਪੰਜਾਬ ਦੀ ਗੱਲ ਕਰੀਏ ਤਾਂ ਬਹੁਤੇ ਪੰਜਾਬੀ ਅਮਰੀਕਾ ਜਾਂਦੇ ਨੇ ਦੋ ਨੰਬਰ 'ਚ। ਤਾਂ ਪਿੱਛੇ ਜਿਹੇ ਇੱਕ ਖਬਰ ਆਈ ਸੀ ਕਿ ਉਹ ਇਨਸਾਨ ਆਪਦੇ ਪਰਿਵਾਰ ਨੂੰ 30 ਸਾਲ ਬਾਅਦ ਮਿਲਿਆ। ਪੈਸੇ ਤਾਂ ਜ਼ਰੂਰ ਆ ਗਏ ਘਰੇ, ਉਹ ਪੈਸੇ ਭੇਜਦਾ ਵੀ ਰਿਹਾ। ਉਹਦੇ ਬੱਚੇ ਜੋ ਛੋਟੇ ਛੋਟੇ ਛੱਡ ਕੇ ਗਿਆ ਸੀ, ਉਹ ਜਵਾਨ ਹੋ ਗਏ, ਪਰ ਉਹ ਕੀਮਤੀ 30 ਸਾਲ ਉਹ ਆਪਦੇ ਪਰਿਵਾਰ ਤੋਂ ਪਾਸੇ ਰਿਹਾ। ਸ਼ਾਇਦ ਉਹ ਇੱਥੇ ਕੋਈ ਕੰਮ ਸ਼ੁਰੂ ਕਰ ਲੈਂਦਾ ਤਾਂ ਪਰਿਵਾਰ 'ਚ ਰਹਿੰਦਾ, ਹੋ ਸਕਦਾ ਕਿ ਉਹਨੂੰ ਪੈਸੇ ਘੱਟ ਬਣਦੇ, ਪਰ ਉਹ ਪਰਿਵਾਰ ਨਾਲ ਜ਼ਰੂਰ ਰਹਿੰਦਾ। ਇਵੇਂ ਹੀ ਇੱਕ ਘਟਨਾ ਹੋਰ ਕਿ ਕੁਝ ਲੋਕ ਜਾਂ ਕੁਝ ਮੁੰਡੇ ਕਹਿ ਲਵਾਂ, ਜੰਗਲਾਂ ਵਿੱਚ ਦੀ ਲੰਘ ਰਹੇ ਸੀ, ਉਹਨਾਂ ਨੂੰ ਰਾਤ ਪੈ ਗਈ। ਉੱਥੇ ਡਰ ਵੀ ਬਹੁਤ ਹੁੰਦਾ ਹੈ ਜੰਗਲੀ ਜਾਨਵਰਾਂ ਦਾ, ਜਾਂ ਜਿਹੜੇ ਇਨਸਾਨ ਉਹਨਾਂ ਨੂੰ ਲੈ ਕੇ ਜਾ ਰਹੇ ਨੇ, ਫੋਨ ਖੋਹ ਲੈਂਦੇ ਨੇ, ਇੱਜ਼ਤਾਂ ਤੱਕ ਨੂੰ ਹੱਥ ਪਾਇਆ ਜਾਂਦਾ ਹੈ। ਤਾਂ ਰਾਤ ਨੂੰ ਉਹਨਾਂ ਕੋਲੋਂ ਉਹਨਾਂ ਨੂੰ ਸੁਣਦਾ ਕਿ ਕੋਈ ਉਹਨਾਂ ਵੱਲ ਤੁਰ ਕੇ ਆ ਰਿਹਾ। ਤਾਂ ਉਹ ਸੋਚਦੇ ਨੇ ਕਿ ਸ਼ਾਇਦ ਹੋ ਸਕਦਾ ਹੈ ਕਿ ਕੋਈ ਇਨਸਾਨ ਸਾਡੇ ਤੋਂ ਜਿਹੜੇ ਪਹਿਲਾਂ ਗਏ ਨੇ, ਉਹਨਾਂ ਨਾਲੋਂ ਵਿਛੜ ਗਿਆ ਹੋਵੇ ਜਾਂ ਕਿਸੇ ਕਾਰਨ ਰਹਿ ਗਿਆ ਹੋਵੇ। ਤਾਂ ਉਹ ਮੁੰਡਾ ਉਹਨਾਂ ਕੋਲੇ ਆਉਂਦਾ ਹੈ, ਤਾਂ ਉਹਨਾਂ ਨੂੰ ਕਹਿੰਦਾ ਕਿ ਆਹ ਨੰਬਰ ਹੈ, ਮੇਰੇ ਘਰ ਨਾਲ ਗੱਲ ਕਰਾ ਦਿਓ। ਚੱਲ ਆਪਾਂ ਆਮ ਦੇਖਦੇ ਹਾਂ ਕਿ ਯਾਰ ਕੋਈ ਬੰਦਾ ਪਰੇਸ਼ਾਨ ਹੈ ਔਰ ਇਸ ਤਰ੍ਹਾਂ ਦੀ ਜਗ੍ਹਾ 'ਚ ਹੈ, ਤਾਂ ਜਦੋਂ ਉਹ ਘਰੇ ਫੋਨ ਲਾਉਂਦੇ ਨੇ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਉਹਨਾਂ ਦੇ ਘਰ ਦੇ ਦੱਸਦੇ ਕਿ ਉਸ ਬੰਦੇ ਨੂੰ ਮਰੇ ਨੂੰ ਬਹੁਤ ਸਾਲ ਹੋ ਗਏ। ਜਦੋਂ ਵੀ ਉੱਥੇ ਕੋਈ ਜਾਂਦਾ ਇਸ ਤਰ੍ਹਾਂ, ਤਾਂ ਉਹ ਉਹਨਾਂ ਨੂੰ ਕਹਿੰਦਾ, ਹਰ ਇੱਕ ਬੰਦਿਆਂ ਨੂੰ, ਬਹੁਤੇ ਬੰਦਿਆਂ ਨੂੰ ਕਹਿੰਦਾ ਕਿ ਮੇਰੀ ਘਰੇ ਗੱਲ ਕਰਾ ਦਿਓ। ਔਰ ਜਦੋਂ ਉਹ ਫੋਨ ਲਾਉਂਦੇ ਨੇ, ਗੱਲ ਕਰਦੇ ਨੇ, ਤਾਂ ਬੰਦਾ ਅਲੋਪ ਹੋ ਜਾਂਦਾ ਹੈ, ਕਿਤੇ ਚਲਾ ਜਾਂਦਾ। ਮਤਲਬ ਕਿ ਸਾਡੇ ਜਿੰਦਾ ਬੰਦੇ ਹੀ ਨਹੀਂ ਭਟਕ ਰਹੇ, ਮਰੇ ਹੋਏ ਵੀ ਭਟਕ ਰਹੇ ਆ, ਜਿਨ੍ਹਾਂ ਨੂੰ ਨਾ ਸੰਸਕਾਰ ਨਸੀਬ ਹੋਇਆ, ਨਾ ਘਰ ਨਸੀਬ ਹੋਇਆ, ਨਾ ਪਿੰਡ ਨਸੀਬ ਹੋਇਆ। ਇਸੇ ਤਰ੍ਹਾਂ ਦੀ ਇੱਕ ਹੋਰ ਘਟਨਾ ਕਿ ਇੱਕ ਲਾਸ਼ ਮਿਲੀ ਸੀ। ਇੱਕ ਇਨਸਾਨ ਨੇ, ਇੱਕ ਬੰਦੇ ਨੇ ਆਪਣੇ ਬੱਚੇ ਨੂੰ ਪਿੱਠ ਪਿੱਛੇ ਬੰਨ੍ਹਿਆ ਔਰ ਉਹ ਕਿਸੇ ਨਦੀ 'ਚ ਜਾਂ ਨਦੀ ਪਾਰ ਕਰ ਰਹੇ ਹੋਣੇ ਆ ਬਹੁਤ ਸਾਰੇ ਲੋਕ, ਕਿ ਉਹਦਾ ਪੈਰ ਤਿਲਕ ਗਿਆ ਜਾਂ ਪਾਣੀ ਜ਼ਿਆਦਾ ਸੀ ਜਾਂ ਉਸਨੂੰ ਉਸ ਕਿਸ਼ਤੀ ਵਿੱਚੋਂ ਸੁੱਟ ਦਿੱਤਾ ਗਿਆ। ਤਾਂ ਉਸ ਬੱਚੇ ਦੇ ਨਾਲ, ਬੰਨ੍ਹੇ ਹੋਏ ਦੇ ਨਾਲ ਇੱਕ ਪਿਓ ਦੀ ਲਾਸ਼ ਮਿਲੀ ਸੀ। ਤਾਂ ਕਿੰਨਾ ਦੁਖਦਾਈ ਹੋਊਗਾ ਕਿ ਉਹ ਪਰਿਵਾਰ ਹੀ ਨਹੀਂ ਬਚਿਆ ਸਾਰੇ ਦਾ ਸਾਰਾ ਵਿਦੇਸ਼ਾਂ ਵੱਲ ਨੂੰ ਜਾਂਦੇ ਹੋਏ। ਇਵੇਂ ਇੱਕ ਹੁਣ ਖਬਰ ਘੁੰਮ ਰਹੀ ਹੈ ਕਿ ਤਾਜ਼ੀ ਖਬਰ ਹੈ ਕਿ ਇੱਕ ਦੁਆਬੇ ਏਰੀਏ ਦਾ ਮੁੰਡਾ ਜਿਹੜਾ ਕਿ ਸਾਲ ਡੇਢ ਸਾਲ ਪਹਿਲਾਂ ਵਿਦੇਸ਼ ਵਿੱਚ ਜਾਣ ਲਈ ਕਿਸੇ ਗਲਤ ਏਜੰਟ ਦੇ ਧੱਕੇ ਚੜ੍ਹਿਆ। ਸਾਨੂੰ ਲੱਗਦਾ ਹੁੰਦਾ ਕਿ ਸ਼ਾਇਦ ਅਸੀਂ ਸਹੀ ਜਾ ਰਹੇ ਹਾਂ, ਪਰ ਜਦੋਂ ਕਿਸਮਤ ਧੋਖਾ ਦਿੰਦੀ ਹੈ, ਪੈਸੇ ਵੀ ਉਹਨੇ ਲਾਏ ਔਰ ਦੋ ਨੰਬਰ ਵਿੱਚ ਉਹ ਜਾ ਰਿਹਾ ਸੀ। ਉੱਥੇ ਕੀ ਕਾਰਨ ਬਣਿਆ, ਏਜੰਟ ਨੇ ਉਹਨਾਂ ਡੌਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੋਈ ਪੁਰਾਣੇ ਪੈਸੇ ਨਹੀਂ ਦਿੱਤੇ, ਤਾਂ ਉਹਦੇ 'ਚ ਚਾਰ ਮੁੰਡੇ ਸੀ, ਇੱਕ ਆਪਣੇ ਪੰਜਾਬ ਦਾ ਤੇ ਤਿੰਨ ਹਰਿਆਣੇ ਦੇ। ਤਾਂ ਉਹਨਾਂ ਡੌਂਕਰਾਂ ਨੇ ਉਹਦੇ ਤੇ ਇੰਨਾ ਕੁ ਤਸ਼ੱਦਦ ਕੀਤਾ ਕਿ ਜਿਹਦੇ ਵਿੱਚੋਂ ਹਰਿਆਣੇ ਦੇ ਤਿੰਨ ਮੁੰਡੇ ਮਰ ਗਏ। ਉਹਨਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਉਹਨਾਂ ਕੋਲੇ ਹਜ਼ਾਰਾਂ ਬੰਦੇ ਜਾਂਦੇ ਨੇ, ਹਜ਼ਾਰਾਂ ਮਰਦੇ ਨੇ, ਕੁਝ ਅੱਗੇ ਲੰਘ ਜਾਂਦੇ ਨੇ। ਉਹਨਾਂ ਲਈ ਇੱਕ ਬਿਜ਼ਨਸ ਹੈ। ਉਹਨਾਂ ਨੂੰ ਕਿਸੇ ਇਨਸਾਨ ਦੀ ਕੀਮਤ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਇਨਸਾਨ ਉਹਨਾਂ ਦੀ ਧਰਤੀ ਦੇ ਨਹੀਂ, ਉਹਨਾਂ ਦੀ ਜਾਤ ਦੇ ਨਹੀਂ, ਉਹਨਾਂ ਦੇ ਧਰਮ ਦੇ ਨਹੀਂ। ਤਾਂ ਕੀ ਕਰਦੇ ਨੇ ਉਹ ਡੌਂਕਰ? ਉਸ ਮੁੰਡੇ ਦੀ ਜ਼ੁਬਾਨੀ ਹੈ ਜਿਹੜਾ ਉਹਨੇ ਘਰੇ ਫੋਨ ਲਾ ਕੇ ਦੱਸਿਆ, ਜਾਂ ਡੌਂਕਰ ਉਹਦੇ ਨਾਲ ਫੋਨ ਤੇ ਗੱਲ ਕਰਾਉਂਦੇ ਸੀ ਔਰ ਪੈਸੇ ਦੀ ਮੰਗ ਕਰਦੇ ਸੀ। ਉਹਨੇ ਦੱਸਿਆ ਕਿ ਪਲਾਸਟਿਕ ਪਿਘਲਾ ਕੇ ਉਹਦੇ ਸਰੀਰ ਤੇ ਪਾਈ ਜਾਂਦੀ ਸੀ ਵੱਖ-ਵੱਖ ਏਰੀਏ ਤੇ, ਕਿਉਂਕਿ ਉਹ ਤੜਫੇ, ਚਾਕੂਆਂ ਨਾਲ ਕੱਟ ਲਾਏ ਜਾਂਦੇ ਸੀ, ਰਾੜਾਂ ਗਰਮ ਕਰਕੇ ਉਹਨੂੰ ਕੁੱਟਿਆ ਜਾਂਦਾ ਸੀ। ਇੰਨਾ ਤਸ਼ੱਦਦ ਹੋਇਆ ਕਿ ਤਿੰਨ ਮੁੰਡੇ ਹਰਿਆਣੇ ਦੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ।
ਔਰ ਉਹਨਾਂ ਦੀਆਂ ਲਾਸ਼ਾਂ ਵੀ ਉਹਨਾਂ ਦੇ ਪਰਿਵਾਰ ਤੱਕ ਨਹੀਂ ਪਹੁੰਚਣੀਆਂ। ਉਹ ਮੁੰਡਿਆਂ ਦੇ ਪੈਸੇ ਜਾਂ ਹੋਰ ਤਾਂ ਕੀ ਪਹੁੰਚਣਾ, ਲਾਸ਼ਾਂ ਵੀ ਨਹੀਂ ਪਹੁੰਚਣੀਆਂ। ਉਹਨਾਂ ਮਾਪਿਆਂ ਨੂੰ ਲਾਸ਼ਾਂ ਵੀ ਨਹੀਂ ਨਸੀਬ ਹੋਣੀਆਂ। ਹੋ ਸਕਦਾ ਕਿ ਉਹ ਇਕੱਲੇ ਇਕੱਲੇ ਹੋਣ। ਕਿੰਨੇ ਭੈਣਾਂ ਦੇ ਭਰਾ ਚਲੇ ਗਏ, ਕਿੰਨੇ ਭਰਾਵਾਂ ਦੇ ਛੋਟੇ ਵੱਡੇ ਭਰਾ ਚਲੇ ਗਏ। ਔਰ ਇਹ ਮੁੰਡਾ ਜਿਹੜਾ ਪੰਜਾਬ ਦਾ ਬਚਿਆ, ਇਹ ਉੱਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਭੱਜ ਕੇ 300-400 ਕਿਲੋਮੀਟਰ ਪਾਸੇ ਆ ਗਿਆ। ਤਾਂ ਜਿੱਥੇ ਉਹਨੇ ਆਪਦੇ ਘਰਦਿਆਂ ਨੂੰ ਫੋਨ ਲਾਇਆ, ਉਹਨਾਂ ਨੇ ਭਾਰਤ ਸਰਕਾਰ ਨੂੰ ਮਦਦ ਦੀ ਗੁਹਾਰ ਲਾਈ ਕਿ ਬਚਾਇਆ ਜਾਵੇ। ਤਾਂ ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਹਜੇ ਵੀ ਸਾਡੇ ਪੰਜਾਬੀ ਜਾਂ ਹਰਿਆਣਵੀ ਜਾਂ ਭਾਰਤੀ ਦੋ ਨੰਬਰ 'ਚ ਜਾਣੋਂ ਨਹੀਂ ਹਟਣਗੇ। ਕਿਸੇ ਵੀ ਦੇਸ਼ ਦਾ, ਚਾਹੇ ਉਹ ਕੈਨੇਡਾ, ਚਾਹੇ ਅਮਰੀਕਾ ਜਾਂ ਹੋਰ ਦੇਸ਼ ਨੇ, ਉੱਥੇ ਸਿਰਫ ਸਟੱਡੀ ਵੀਜ਼ਾ ਹੀ ਨਹੀਂ ਲੱਗਦਾ, ਬਹੁਤ ਤਰ੍ਹਾਂ ਦਾ ਵੀਜ਼ਾ ਹੈ। ਔਰ ਮੈਨੂੰ ਲੱਗਦਾ ਹੈ ਕਿ ਜੋ ਇਨਸਾਨ ਜਾ ਸਕਦਾ ਜਾਂ ਜਿਹਨੂੰ ਜ਼ਰੂਰਤ ਹੈ, ਉਹ ਹੋਰ ਵੀਜ਼ੇ 'ਤੇ 2-3 ਸਾਲ ਜਿੰਨਾ ਉਹਨੂੰ ਮਿਲਦਾ ਉਹ ਜਾਵੇ। ਔਰ ਉੱਥੇ ਜਾ ਕੇ ਜਿਹੜੀ ਗੱਲ ਮੈਨੂੰ ਵਧੀਆ ਲੱਗੀ ਕਿ ਜਿਹੜਾ ਇਨਸਾਨ ਇੱਧਰ ਕੰਮ ਕਰਨ ਦੀ ਸ਼ਰਮ ਮੰਨਦਾ ਕਿ ਮੈਂ ਆਹ ਕੰਮ ਕਰਨਾ ਹੈ, ਆਹ ਨਹੀਂ ਕਰਨਾ, ਚਾਹੇ ਉਹਦੀ ਰੋਜੀ ਰੋਟੀ ਇੱਥੇ ਸਹੀ ਹੋਇਆ ਨਹੀਂ ਹੈ, ਪਰ ਉਹਨੂੰ ਸ਼ਰਮ ਬਹੁਤ ਹੈ। ਜਦੋਂ ਬੰਦਾ 3-4 ਸਾਲ ਵਿਦੇਸ਼ ਲਾ ਆਊਗਾ, ਉੱਥੇ ਜਾ ਕੇ ਉਹਦੀ ਸ਼ਰਮ ਨਿਕਲ ਜਾਣੀ ਆ। ਉਸ ਤੋਂ ਬਾਅਦ ਇੱਥੇ ਆਏ ਤੋਂ ਉਦੋਂ ਕੋਈ ਵੀ ਕੰਮ ਕਰਾ ਲਓ, ਉਹ ਹਰ ਇੱਕ ਕੰਮ ਕਰਨ ਨੂੰ ਤਿਆਰ ਹੋਊਗਾ। ਤੇ ਇਸ ਕਰਕੇ ਜ਼ਰੂਰੀ ਨਹੀਂ ਕਿ ਇਕੱਲੇ ਸਟੱਡੀ ਵੀਜ਼ੇ ਹੀ ਲੱਗਦੇ ਆ, ਬਹੁਤ ਤਰ੍ਹਾਂ ਦੇ ਵੀਜ਼ੇ ਆ ਜਿਹੜੇ ਲੱਗਦੇ ਆ। ਦੋ ਨੰਬਰ 'ਚ ਜਾਣ ਦੀ ਬਜਾਏ ਇੱਕ ਨੰਬਰ 'ਚ ਜਾਇਆ ਜਾਵੇ। ਔਰ ਕਿਸੇ ਦੇ ਪਿੱਛੇ ਲੱਗ ਕੇ ਕਿ ਜੇ ਮੇਰੇ ਚਾਚੇ ਦਾ ਮੁੰਡਾ ਉੱਠ ਗਿਆ, ਮੇਰੀ ਭੂਆ ਦੀ ਕੁੜੀ ਉੱਠ ਗਈ ਆ ਤਾਂ ਮੈਂ ਵੀ ਜਾਵਾਂ, ਇਹ ਨਾ ਜਾਓ। ਜਿਸ ਨੂੰ ਜ਼ਰੂਰਤ ਹੈ, ਵਾਕਈ ਇੱਧਰ ਨਹੀਂ ਕੁਝ ਬਣ ਰਿਹਾ, ਉਹਨੂੰ ਲੱਗਦਾ ਕਿ ਮੇਰਾ ਦੂਸਰੇ ਦੇਸ਼ ਜਾ ਕੇ ਕੁਝ ਸਵਰ ਜਾਏਗਾ, ਬਣ ਜਾਊਗਾ, ਤਾਂ ਫਿਰ ਜਾਓ। ਤੇ ਉੱਥੇ ਚੰਗੇ ਘਰਾਂ ਦੇ ਮੁੰਡੇ ਕੁੜੀਆਂ ਵੀ 8-8 ਘੰਟੇ ਦੀਆਂ ਸ਼ਿਫਟਾਂ ਲਾ ਰਹੇ ਆ, ਜਿਹੜੇ ਇੱਥੇ ਵਧੀਆ ਬੈਠ ਕੇ ਖਾ ਸਕਦੇ ਸੀ। ਇਸ ਤਰ੍ਹਾਂ ਦੀ ਇੱਕ ਮੈਨੂੰ ਕੋਈ ਗੱਲ ਸੁਣਾਉਂਦਾ ਸੀ ਕਿ ਉਹਨਾਂ ਦਾ ਰਿਸ਼ਤੇਦਾਰ, ਉਹਨਾਂ ਦਾ ਪ੍ਰਾਹੁਣਾ, ਉਹਨਾਂ ਦੀ ਬੇਟੀ ਚਲੇ ਗਏ ਬਾਹਰ। ਔਰ ਉਸ ਬੰਦੇ ਕੋਲੇ, ਮੁੰਡੇ ਕੋਲੇ ਇੱਥੇ 40-45 ਕਿੱਲੇ ਪੈਲੀ ਸੀ। ਉਹਨਾਂ ਦੇ ਵੱਖ-ਵੱਖ ਸ਼ਹਿਰਾਂ 'ਚ ਤਿੰਨ ਘਰ ਸੀ, ਇੱਕ ਪਿੰਡ 'ਚ ਸੀ, ਇੱਕ ਖੇਤ ਸੀ, ਇੱਕ ਸ਼ਹਿਰ 'ਚ। ਸਾਰੇ ਸੰਦ ਸੀਗੇ ਕੋਲੇ, ਦੋ ਤਿੰਨ ਤਰ੍ਹਾਂ ਦੇ ਟਰੈਕਟਰ ਸੀ, ਸਭ ਕੁਝ ਸੀ। ਔਰ ਉਸ ਬੰਦੇ ਨੇ ਇੱਥੇ ਕੋਈ ਵੀ ਕੰਮ ਨਹੀਂ ਕੀਤਾ, ਮਤਲਬ ਐਸ਼ ਦੀ ਜ਼ਿੰਦਗੀ ਸੀ।
ਉਸ ਨੂੰ ਉਹ ਵਿਦੇਸ਼ ਚਲਾ ਗਿਆ। ਮੇਰੇ ਸਾਹਮਣੇ ਉਸ ਬੰਦੇ ਦਾ ਫੋਨ ਆਇਆ, ਜਿਹੜਾ ਮੈਨੂੰ ਗੱਲ ਸੁਣਾ ਰਿਹਾ ਸੀ ਕਿ ਉਹਨੂੰ 26 ਘੰਟੇ ਹੋ ਗਏ ਲਗਾਤਾਰ ਟਰੱਕ ਚਲਾ ਰਿਹਾ ਉਹ। ਕਿ ਜਿਹੜਾ ਬੰਦਾ ਇੱਥੇ ਵਿਹਲਾ ਬਹਿ ਕੇ ਖਾਂਦਾ ਸੀ, ਉਹਨੂੰ 26 ਘੰਟੇ ਹੋ ਗਏ ਟਰੱਕ ਚਲਾ ਰਿਹਾ ਔਰ ਹਜੇ 2-3 ਘੰਟੇ 'ਚ ਉਹਨੇ ਘਰੇ ਜਾਣਾ, ਕਿ ਹਜੇ ਘਰੇ ਨਹੀਂ ਗਿਆ। ਇਹ ਹਾਲਾਤ ਹੈ। ਜਿਹੜਾ ਸਾਨੂੰ ਲੱਗਦਾ ਕਿ ਉੱਥੋਂ ਡਾਲਰ ਆਉਂਦੇ ਆ, ਬੜਾ ਵਧੀਆ ਹੈ ਕਿ ਜਿਹੜਾ ਬੰਦਾ ਵਿਦੇਸ਼ੋਂ ਆਇਆ, ਉਹਦੇ ਸੋਨੇ ਦੀ ਚੇਨ ਪਾਈ ਹੈ, ਮਹਿੰਗੇ ਕੱਪੜੇ ਪਾਏ ਹੈ, ਬੂਟ ਬੜੇ ਵਧੀਆ ਸੋਹਣੇ ਹੈ ਤੇ ਵਾਲਾਂ ਨੂੰ ਜੈੱਲ ਲੱਗੀ ਹੈ, ਪਰ ਉੱਥੇ ਮਿਹਨਤ ਕਿੰਨੀ ਹੈ। ਜਿਹੜਾ ਵੀ ਤੁਹਾਡਾ ਰਿਸ਼ਤੇਦਾਰ ਉੱਥੇ ਗਿਆ ਹੈ, ਉਹਨੂੰ ਕਹੋ ਕਿ ਸਾਨੂੰ ਆਪਦੇ ਕੰਮ ਦੀਆਂ ਫੋਟੋਆਂ ਭੇਜੀਂ, ਕਦੇ ਨਹੀਂ ਭੇਜੂਗਾ। ਮੈਂ ਤਾਂ ਕਈਆਂ ਨੂੰ ਕਿਹਾ, ਮੈਨੂੰ ਤਾਂ ਨਹੀਂ ਭੇਜੀ ਕਿਸੇ ਨੇ। ਜੇ ਤੁਹਾਡਾ ਕੋਈ ਗਿਆ ਤਾਂ ਉਹਨੂੰ ਇਹ ਨਹੀਂ ਕਹਿਣਾ ਕਿ ਕਿਸੇ ਬੀਚ ਦੀ ਫੋਟੋ ਭੇਜ ਜਾਂ ਤੂੰ ਜਦੋਂ ਘੁੰਮਣ ਜਾਂਦਾ ਉਹਦੀਆਂ ਫੋਟੋਆਂ ਪਾਇਆ ਕਰ। ਉਹਨੂੰ ਕਹਿ ਕਿ ਮੈਨੂੰ ਪਰਸਨਲ ਭੇਜ, ਜਦੋਂ ਤੂੰ ਕੰਮ ਕਰਦਾ ਉਦੋਂ ਦੀ ਵੀਡੀਓ ਬਣਾ ਕੇ ਭੇਜ, ਫੋਟੋ ਬਣਾ ਕੇ। ਨਹੀਂ ਭੇਜਣਗੇ। ਕੋਈ ਫੋਟੋ ਨਹੀਂ ਵੇਖੋਗੇ ਤੁਸੀਂ ਕੰਮ ਕਰਦਿਆਂ ਦੀ। ਬਹੁਤ ਘੱਟ ਇਸ ਤਰ੍ਹਾਂ ਦੀਆਂ ਵੀਡੀਓ ਫੋਟੋਆਂ ਹੈ ਕਿ ਕੰਮ ਕਰਦੇ ਇਨਸਾਨਾਂ ਦੀਆਂ। ਵਿਦੇਸ਼ ਜਾਓ, ਜਾਣਾ ਚਾਹੀਦਾ, ਪਰ ਵਿਦੇਸ਼ ਜਾਓ, ਜਾਣਾ ਚਾਹੀਦਾ, ਪਰ ਦੋ ਨੰਬਰ 'ਚ ਨਾ ਜਾਓ, ਕਿਉਂਕਿ ਨਾ ਤੁਸੀਂ ਪਰਿਵਾਰ ਨੂੰ ਮਿਲ ਸਕਦੇ ਹੋ ਬਹੁਤ ਸਾਲ, ਪਤਾ ਹੀ ਨਹੀਂ ਮਿਲੋਗੇ ਕਿ ਨਹੀਂ ਮਿਲੋਗੇ। ਤੇ ਇਸ ਕਰਕੇ ਬੇਨਤੀ ਹੈ ਕਿ ਜਾਣਾ ਤਾਂ ਇੱਕ ਨੰਬਰ 'ਚ ਜਾਓ, ਨਹੀਂ ਤਾਂ ਇੱਥੇ ਕੋਈ ਕੰਮ ਕਰ ਲਓ, ਕਿਉਂਕਿ ਜ਼ਿੰਦਗੀ ਜ਼ਰੂਰੀ ਹੈ ਪੈਸਿਆਂ ਨਾਲੋਂ।